ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼੍ਰੀ Akal Takht ਸਾਹਿਬ ਦੇ ਜਥੇਦਾਰ ਹੋਰਾਂ ਨੇ ਸਪਸ਼ਟੀਕਰਨ ਦੇਣ ਵਾਸਤੇ ਕਿਹਾ ਸੀਗਾ ਸਾਬਕਾ ਮੰਤਰੀਆਂ ਨੂੰ, ਉਹਨਾਂ ਮੰਤਰੀਆਂ ਨੂੰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਵੱਖ-ਵੱਖ ਅਹੁਦਿਆਂ ਦੇ ਉੱਤੇ ਰਹੇ ਨੇ। ਤੇ ਖਾਸ ਤੌਰ ਦੇ ਉੱਤੇ ਕੱਲ ਬਿਕਰਮ ਸਿੰਘ ਮਜੀਠੀਆ ਪਹੁੰਚੇ ਸੀ, ਜਿਨ੍ਹਾਂ ਨੇ ਆਪਣਾ ਲਿਖਤ ਸਪਸ਼ਟੀਕਰਨ ਸ਼੍ਰੀ Akal Takht ਸਾਹਿਬ ਨੂੰ ਸੌਂਪ ਦਿੱਤਾ ਸੀ। ਤੇ ਅੱਜ ਸਾਬਕਾ ਮੰਤਰੀ Manpreet ਸਿੰਘ Badal ਤੇ Sucha Singh Langah ਪਹੁੰਚੇ ਨੇ, ਉਹਨਾਂ ਨੇ ਵੀ ਆਪਣਾ ਲਿਖਤ ਸਪਸ਼ਟੀਕਰਨ ਦੇ ਦਿੱਤਾ ਹੈ। ਦੱਸ ਦਈਏ ਕਿ ਇਹ ਦੋ ਸਾਬਕਾ ਮੰਤਰੀ ਨੇ। Manpreet ਸਿੰਘ Badal ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਵਿੱਤ ਮੰਤਰੀ ਰਹਿ ਚੁੱਕੇ ਨੇ, ਹਾਲਾਂਕਿ ਹੁਣ ਉਹ ਭਾਜਪਾ ਦੇ ਵਿੱਚ ਨੇ। ਇਸ ਤੋਂ ਪਹਿਲਾਂ ਉਹ ਕਾਂਗਰਸ ਦੇ ਵਿੱਚ ਵੀ ਸੀਗੇ ਤੇ ਫਿਰ ਇੱਕ ਹੋਰ ਵੀ ਪੀਪੀਪੀ ਪਾਰਟੀ ਸੀ, ਉਹਦੇ ਵਿੱਚ ਵੀ ਉਹ ਰਹੇ ਨੇ। ਤਾਂ ਹੁਣ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਤੇ ਦੂਜੇ ਪਾਸੇ Sucha Singh Langah ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਪੀਡਬਲਯੂਡੀ ਮੰਤਰੀ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਉਹ ਖੇਤੀ ਮੰਤਰੀ ਵੀ ਰਹਿ ਚੁੱਕੇ ਨੇ, ਯਾਨੀ ਕਿ ਦੋ ਟਰਮਾਂ ਦੇ ਉਹ ਕੈਬਨਿਟ ਮੰਤਰੀ ਰਹੇ ਨੇ।
ਅੱਜ ਦੇ ਦਿਨ ਤੇ ਮੈਂ ਸਮਝਦਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ, ਉਹ ਹੁਕਮ ਇਲਾਹੀ ਹੁਕਮ ਹੈ। ਰੱਬ ਤੋਂ ਬਾਅਦ ਜਿਹੜੇ Akal Takht ਦਾ ਹੁਕਮ ਹੈ, ਇਹ ਸਾਨੂੰ ਰੱਬ ਦਾ ਹੁਕਮ ਹੈ। ਉਹਦਾ ਸਪਸ਼ਟੀਕਰਨ ਦੇਣ ਵਾਸਤੇ ਆਏ ਸੀ, ਉਹ ਮੈਂ ਦੇ ਦਿੱਤਾ ਵਾ। ਜੋ ਹੁਕਮ ਕਰਨਗੇ ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ। ਅੱਜ ਹੋਰ ਤੇ ਇਹਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ ਗੀ। ਜੋ ਹੁਕਮ ਹੋਏਗਾ ਉਹਨੂੰ ਸਿਰ ਝੁਕਾ ਕੇ ਮੰਨਾਂਗੇ।
ਸਪਸ਼ਟੀਕਰਨ ਦੇ ਵਿੱਚ ਕੁਝ ਵੱਖਰਾ ਲਿਖਿਆ ਗਿਆ ਜਾਂ ਜਿਵੇਂ ਬਾਕੀ ਸਾਬਕਾ ਮੰਤਰੀ ਵੱਲੋਂ ਲਿਖਿਆ ਗਿਆ ਸੀ ਕਿ Sukhbir Badal ਦੀ?
ਮੈਂ ਮੈਂ ਸੱਤ ਤੋਂ ਬਾਰਾਂ ਤੱਕ ਵਜ਼ੀਰ ਰਿਹਾ ਵਾਂ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨਹੀਂਗਾ, ਪਰ ਮੈਂ ਆਪਣਾ ਸਪਸ਼ਟੀਕਰਨ ਦੇਣ ਆਇਆ। ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ, ਨਾ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ Ram Rahim ਦਾ ਡੇਰਾ, ਨਾ ਕੋਈ ਚਰਚਾ ਘਰ ਆ, ਨਾ ਕਦੇ ਅਸੀਂ ਮਿਲੇ ਆ, ਨਾ ਸਾਨੂੰ ਉਹਦੀ ਲੋੜ ਪਈ ਹੈ, ਨਾ ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ।
ਇਹਨਾਂ ਦੋਵਾਂ ਸਾਬਕਾ ਮੰਤਰੀਆਂ ਨੇ ਸ਼੍ਰੀ Akal Takht ਸਾਹਿਬ ਵਿਖੇ ਆਪਣਾ ਲਿਖਤ ਸਪਸ਼ਟੀਕਰਨ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਦੋਂ ਦਾ ਘਮਾਸਾਨ ਜਿਹਾ ਮਚਿਆ, ਉਦੋਂ ਤੋਂ ਹੀ ਇੱਕ ਵੱਖਰੀ ਸੁਰ ਅਖਤਿਆਰ ਕਰਨ ਵਾਲੇ ਲੀਡਰ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਹੈ, ਤੇ ਦੂਜਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੋਰਾਂ ਵਾਲਾ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪ੍ਰਧਾਨਗੀ ਤੋਂ ਪਰੇ ਕਰਨ ਵਾਸਤੇ ਮੰਗ ਕੀਤੀ ਜਾ ਰਹੀ ਸੀ ਤੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਤੇ ਨਾਲ ਹੀ ਸ਼੍ਰੀ Akal Takht ਸਾਹਿਬ ਨੇ ਹੁਕਮ ਜਾਰੀ ਕੀਤੇ ਸੀਗੇ ਕਿ ਉਸ ਵੇਲੇ ਦੀਆਂ ਸਰਕਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਜਿੰਨੇ ਵੀ ਮੰਤਰੀ ਨੇ ਉਹ ਸਾਰੇ ਆ ਕੇ ਆਪਣਾ ਸਪਸ਼ਟੀਕਰਨ ਦੇਣ। ਪੰਦਰਾਂ ਦਿਨਾਂ ਦੇ ਵਿੱਚ ਇਹ ਸਪਸ਼ਟੀਕਰਨ ਮੰਗਿਆ ਗਿਆ ਹੈ ਤੇ ਹੁਣ ਹੌਲੀ-ਹੌਲੀ ਸਾਰੇ ਲੀਡਰ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਤਾਰਾਂ ਲੀਡਰਾਂ ਦਾ ਨਾਮ ਸੀਗਾ, ਜਿਨ੍ਹਾਂ ਦੇ ਵਿੱਚੋਂ ਕੇਵਲ ਫਿਲਹਾਲ ਤਿੰਨ ਹੀ ਨੇ ਜਿਹੜੇ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਨੇ ਤੇ ਚੌਥੇ ਸੁਖਬੀਰ ਸਿੰਘ ਬਾਦਲ ਵੀ ਆਪਣਾ ਸਪਸ਼ਟੀਕਰਨ ਦੇ ਆਏ ਨੇ। ਬਾਕੀ ਹੋਰ ਵੀ ਜਿਹੜੇ ਲੀਡਰ ਨੇ ਉਹ ਕਦੋਂ ਸਪਸ਼ਟੀਕਰਨ ਦੇਣ ਪਹੁੰਚਦੇ ਨੇ ਇਹ ਬਾਅਦ ਦੀ ਗੱਲ ਹੈ, ਪਰ ਸਤਾਰਾਂ ਦੀ ਜਿਹੜੀ ਸੂਚੀ ਸੀਗੀ ਉਹ ਕਾਫੀ ਚਰਚਾ ਦੇ ਵਿੱਚ ਰਹੀ ਹੈ। ਸਪਸ਼ਟੀਕਰਨ ਮੰਗਣ ਤੋਂ ਬਾਅਦ ਉਹ ਸੂਚੀ ਲਗਾਤਾਰ ਵਾਇਰਲ ਵੀ ਹੁੰਦੀ ਰਹੀ ਹੈ, ਜੋ ਸਕੱਤਰੇਤ ਸ਼੍ਰੀ Akal Takht ਸਾਹਿਬ ਦੇ ਲੈਟਰ ਹੈਡ ਦੇ ਉੱਤੇ ਸੀ, ਅੰਮ੍ਰਿਤਸਰ ਥੱਲੇ ਵੀ ਲਿਖਿਆ ਹੋਇਆ ਸੀਗਾ। ਤਾਂ ਕੁੱਲ ਮਿਲਾ ਕੇ ਸਤਾਰਾਂ ਦੇ ਕਰੀਬ ਇਹ ਸਾਬਕਾ ਮੰਤਰੀ ਨੇ ਜਿਨ੍ਹਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਹੈ। ਤੇ ਹੁਣ ਮਨਪ੍ਰੀਤ ਸਿੰਘ ਬਾਦਲ ਤੇ Sucha Singh Langah ਹੋਰਾਂ ਨੇ ਆਪਣਾ ਲਿਖਤ ਸਪਸ਼ਟੀਕਰਨ ਸ਼੍ਰੀ Akal Takht ਸਾਹਿਬ ਨੂੰ ਸੌਂਪ ਦਿੱਤਾ ਹੈ। ਦੇਖਣਾ ਹੋਵੇਗਾ ਕਿ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਤੇ ਸਿੰਘ ਸਹਿਬਾਨ ਇਹਨਾਂ ਸਪਸ਼ਟੀਕਰਨਾਂ ਦੇ ਉੱਤੇ ਕੀ ਫੈਸਲਾ ਕਰਦੇ ਨੇ ਤੇ ਜਿਹੜੇ ਬਾਕੀ ਰਹਿੰਦੇ ਸਪਸ਼ਟੀਕਰਨ ਨੇ, ਬਾਕੀ ਲੀਡਰ ਨੇ ਜਿਹੜੇ ਅਜੇ ਤੱਕ ਸ਼੍ਰੀ Akal Takht ਸਾਹਿਬ ਨਹੀਂ ਪਹੁੰਚੇ, ਉਹ ਕੀ ਸਪਸ਼ਟੀਕਰਨ ਦਿੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।